ਤੋਂ ਪਹਿਲਾਂ ਤਾਂ ਆਪਾਂ ਗੱਜ ਵੱਜ ਕੇ ਗੁਰੂ ਦੀ ਬਖਸ਼ਿਸ਼ ਹੋਈ ਫਤਿਹ ਬੁਲਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸੋ ਸਭ ਤੋਂ ਪਹਿਲਾਂ ਤਾਂ ਜਿੰਨੀ ਇੱਥੇ ਗੁਰੂ ਰੂਪ ਸਾਧ ਸੰਗਤ ਗੁਰੂ ਦੇ ਪ੍ਰੇਮ ਦੇ ਵਿੱਚ ਭਿੱਜ ਕੇ ਸਾਡੀਆਂ ਕਿਸਾਨ ਜਥੇਬੰਦੀਆਂ ਆਈਆਂ ਨੇ, ਪਿੰਡਾਂ ਦੇ ਵਿੱਚੋਂ ਸਾਡੀਆਂ ਮਾਈਆਂ ਆਈਆਂ ਨੇ, ਭੈਣਾਂ ਆਈਆਂ ਨੇ, ਸਾਡੇ ਹੋਰ ਗਰੁੱਪ ਪੰਥਕ ਸ਼ਖਸੀਅਤਾਂ, ਮਾਨਸਾ ਤੋਂ Anti Drug Task Force team ਤੋਂ ਵੀਰ ਪਰਮਿੰਦਰ ਸਿੰਘ ਝੋਟਾ, ਸੈਫੀ ਗਰੁੱਪ ਤੋਂ ਸਾਡਾ ਵੀਰ ਤਾਊ ਬਾਈ ਤੇ ਹੋਰ ਵੀ ਜਿੰਨੇ ਵੀ ਪੰਥਕ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ, ਸਾਡੀਆਂ ਨਿਹੰਗ ਸਿੰਘ ਜਥੇਬੰਦੀਆਂ, ਸਾਰਿਆਂ ਦੇ ਚਰਨਾਂ ਅੱਗੇ ਸੀਸ ਝੁਕਦਾ ਇਸ ਦਾਸ ਦਾ, ਕਿਉਂਕਿ ਪੰਥ ਦੇ ਹੋਰ ਬੜੇ ਮਸਲੇ ਨੇ, ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਆਪਾਂ ਨੂੰ ਪਤਾ ਹੈ ਜੋ ਇਹ ਮਸਲਾ ਹੈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਮਸਲਾ ਹੈ। ਕਿਸੇ ਇੰਡੀਵਿਜੂਅਲ ਪਰਸਨ, ਹਾਂ, ਕਿਸੇ ਇੱਕ ਬੰਦੇ ਨਾਲ ਵਖਰੇਵੇਂ ਹੋ ਸਕਦੇ ਨੇ ਦੂਜੀ ਪਾਰਟੀ ਦੇ, ਪਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਕਿਸੇ ਦਾ ਕੋਈ ਵਖਰੇਵਾਂ ਨਹੀਂ, ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ। ਮੈਂ ਇੱਥੇ 5 ਕੁ ਮਿੰਟ ਹੀ ਕੁਝ ਕੁ ਗੱਲਾਂ ਕਰੂੰਗਾ। ਜੋ ਤੁਹਾਨੂੰ ਪਤਾ ਹੀ ਹੈ, ਜਿੱਥੇ ਵੀ ਮੋਰਚੇ ਲੱਗਦੇ ਨੇ, ਸੱਚ ਦੀ ਗੱਲ ਹੁੰਦੀ ਹੈ। ਸਰਕਾਰਾਂ ਵੱਲੋਂ ਕੁਝ ਨੈਰੇਟਿਵ ਫੈਲਾਏ ਜਾਂਦੇ ਨੇ ਜੋ ਕਿ ਪੰਥ ਨੂੰ ਢਾਹ ਲਾਉਂਦੇ ਨੇ। ਵੈਸੇ ਤਾਂ ਆਪ ਸਭ ਸਿਆਣੇ ਹੋ, ਆਪ ਸਭ ਨੂੰ ਪਤਾ ਹੀ ਹੈ ਕੀ ਸੱਚ ਹੈ, ਕੀ ਝੂਠ ਹੈ, ਪਰ ਮੈਂ ਉਹਨਾਂ ਬੰਦਿਆਂ ਨੂੰ ਕੁਝ ਕੁ ਚੀਜ਼ਾਂ ਦੱਸ ਦੇਣਾ ਚਾਹੁੰਦਾ ਜਿਹੜੇ ਸੰਗਤ ਨੂੰ ਗੁੰਮਰਾਹ ਕਰ ਰਹੇ ਨੇ। ਫੈਲਾਈ ਜਾ ਰਹੀ ਹੈ ਕਿ ਇਹ ਸਾਡਾ ਇਤਿਹਾਸ ਨਹੀਂ ਹੈ ਟਾਵਰ ਦੇ ਉੱਤੇ ਬੈਠਣਾ। ਇਹੋ ਜਿਹਾ ਸਾਡੇ ਪੰਥ ਦੇ ਵਿੱਚ ਕਦੇ ਨਹੀਂ ਹੋਇਆ। ਇਹ ਕੋਈ ਸਾਡਾ ਇਤਿਹਾਸ ਨਹੀਂ, ਸਾਡੇ ਗੁਰੂਆਂ ਨੇ ਇਹੋ ਜਿਹੀਆਂ ਚੀਜ਼ਾਂ ਨਹੀਂ ਕੀਤੀਆਂ। ਪਰ ਗੁਰੂ ਪਿਆਰੀ ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ, ਉਹ ਫੌਜੀ ਬੰਦਾ ਹੈ, ਗੁਰਜੀਤ ਸਿੰਘ ਖਾਲਸਾ, ਸਾਡੇ ਨਾਲ 2 ਮਹੀਨੇ ਮੋਰਚੇ 'ਚ ਅੰਮ੍ਰਿਤਪਾਲ ਸਿੰਘ ਵਾਲੇ ਦੇ ਅੰਮ੍ਰਿਤਸਰ ਵਿਚਰਿਆ। ਸਾਨੂੰ ਪਤਾ ਹੈ ਕਿੰਨਾ ਉਹਦੇ ਮਨ ਦੇ ਵਿੱਚ ਦਰਦ ਹੈ ਗੁਰੂ ਕਲਗੀਧਰ ਪਾਤਸ਼ਾਹ ਪ੍ਰਤੀ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਤੀ। ਤੁਹਾਨੂੰ ਦੱਸ ਦਈਏ, ਇਤਿਹਾਸ ਹਮੇਸ਼ਾ ਸ਼ੁਰੂਆਤ ਬਣਾਉਣ ਵਾਸਤੇ ਕਿਸੇ ਨੂੰ ਕਿਸੇ ਨੂੰ ਤਾਂ ਕਰਨੀ ਹੀ ਪੈਂਦੀ ਹੈ ਤੇ ਇਹ ਸਮਾਣੇ ਦਾ ਇਤਿਹਾਸ ਬਣ ਗਿਆ। ਸਮਾਣੇ ਦੇ ਨੂੰ ਲੋਕ ਨਾ ਜਲਾਦਾਂ ਦੇ ਸ਼ਹਿਰ ਦੇ ਨਾਮ ਨਾਲ ਯਾਦ ਕਰਦੇ ਸੀ, ਪਰ ਹੁਣ ਗੁਰਜੀਤ ਸਿੰਘ ਖਾਲਸਾ ਦੇ ਨਾਮ ਨਾਲ, ਆ ਟਾਵਰ ਵਾਲੇ ਮੋਰਚੇ ਦੇ ਨਾਲ ਸਮਾਣੇ ਦਾ ਸ਼ਹਿਰ ਦਾ ਨਾਮ ਰੋਸ਼ਨ ਹੋਊਗਾ, ਇਤਿਹਾਸ ਦੇ ਵਿੱਚ ਦਰਜ ਹੋ ਗਿਆ। ਤੇ ਜਿਹੜਾ ਫੈਲਾਇਆ ਜਾ ਰਿਹਾ, ਪਰ ਇਤਿਹਾਸ ਤਾਂ ਹੋਰ ਵੀ ਨਹੀਂ, ਗੋਲਕਾਂ ਖਾਣੀਆਂ ਕੋਈ ਇਤਿਹਾਸ ਨਹੀਂ, ਪੰਥ ਦੋਖੀਆਂ ਨੂੰ ਮਾਫੀਆਂ ਦੇਣੀਆਂ ਕੋਈ ਇਤਿਹਾਸ ਨਹੀਂ। ਦੋਖੀਆਂ ਨੂੰ ਦੱਸ ਦਈਏ, ਦੋ ਤਰ੍ਹਾਂ ਦੇ ਇਤਿਹਾਸ ਹੁਣ ਹੋ ਗਏ ਨੇ, ਗੋਲਕਾਂ ਖਾਣ ਵਾਲੇ ਜਾਂ ਇੱਕ ਟਾਵਰ ਵਾਲੇ। ਇੱਕ ਨੇ ਤਾਂ ਗੁਰੂ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਨੇ, ਪੰਥ ਦੇ ਨਾਂ ਤੇ ਪੈਸੇ ਇਕੱਠੇ ਕੀਤੇ ਨੇ, ਪਰ ਇੱਥੇ ਜੋ ਇੱਥੇ ਇਤਿਹਾਸ ਗੁਰਜੀਤ ਸਿੰਘ ਨੇ ਸਿਰਜਿਆ, ਗੁਰੂ ਦੇ ਪ੍ਰੇਮ ਦੇ ਵਿੱਚ ਸਿਰਜਿਆ ਇਤਿਹਾਸ ਇਹ ਲਿਖਿਆ ਗਿਆ। ਤੇ ਦੂਜੇ ਨੰਬਰ ਤੇ ਇੱਕ ਗੱਲ ਦੱਸ ਦਈਏ ਖਾਲਸਾ ਜੀ, ਉੱਥੇ ਗੁਰਜੀਤ ਸਿੰਘ ਫੌਜੀ ਨਹੀਂ ਬੈਠਾ, ਉੱਥੇ ਖਾਲਸਾ ਪੰਥ ਦੀ ਪੱਗ ਹੈ।
ਸਤਿ ਸ੍ਰੀ ਅਕਾਲ।
ਇਹ ਫੈਸਲਾ ਹੁਣ ਆਪਾਂ ਕਰਨਾ ਹੈ।
ਸਤਿ ਸ੍ਰੀ ਅਕਾਲ।
ਇਹ ਫੈਸਲਾ ਹੁਣ ਸਿੱਖਾਂ ਨੇ ਕਰਨਾ, ਪੂਰੇ ਪੰਥ ਨੇ ਕਰਨਾ ਕਿ ਪੱਗ ਨੂੰ ਪੈਰਾਂ ਦੇ ਵਿੱਚ ਰੋਲਣਾ ਕਿ ਤਾਜ ਵਾਂਗੂ ਸਿਰ ਤੇ ਸਜਾਈ ਰੱਖਣੀ ਹੈ, ਇਹ ਆਪਣਾ ਫੈਸਲਾ ਹੋਵੇਗਾ। ਦੂਜੇ ਨੰਬਰ ਤੇ ਇੱਕ ਗੱਲ ਹੋਰ ਫੈਲਾਈ ਜਾਂਦੀ ਹੈ ਕਿ ਜੀ ਇਹਨਾਂ ਨੇ ਤਾਂ ਪੈਸੇ ਇਕੱਠੇ ਕਰਨੇ ਨੇ, 4 ਕੁ ਦਿਨ ਇਹ ਹੋਇਆ ਸੀ ਪਹਿਲਾਂ ਵੀ, 4 ਕੁ ਦਿਨ, ਤੀਜੇ ਦਿਨ ਉਤਰ ਜੂਗਾ, ਪਰ ਅੱਜ 24, 25 ਦਿਨ ਹੋ ਚੁੱਕੇ ਨੇ ਭੁੱਖੇ ਭਾਣੇ ਉੱਥੇ ਬੈਠੇ ਨੂੰ, ਸਿਰਫ ਪਾਣੀ ਤੇ ਗੁਜ਼ਾਰਾ ਕਰ ਰਿਹਾ ਛੋਟੀ ਜਿਹੀ ਥਾਂ ਤੇ। ਇੱਥੇ ਬੈਠਣਾ ਵੀ ਔਖਾ ਹੋ ਜਾਂਦਾ, ਪਰ ਤੁਸੀਂ ਦੇਖੋ 400 ਫੁੱਟ ਦੀ ਉਚਾਈ ਤੇ। ਉਹਨੂੰ ਕਿਸੇ ਚੀਜ਼ ਦਾ, ਪੈਸੇ ਦਾ ਘਾਟਾ ਨਹੀਂ, ਦੋ ਦੋ ਗੱਡੀਆਂ ਖੜੀਆਂ ਨੇ, ਬੁਲਟ ਖੜਿਆ, ਜ਼ਮੀਨ ਜਾਇਦਾਦ ਦਾ ਬਿਜ਼ਨਸ ਹੈ। ਗੱਲ ਕਰਨੀ ਨਹੀਂ ਸੀ ਚਾਹੁੰਦੇ, ਪਰ ਕਰਨੀ ਕਿਉਂ ਪੈ ਗਈ? ਉਹਨਾਂ ਪੰਥ ਦੋਖੀਆਂ ਨੂੰ ਦੱਸਣ ਦੇ ਲਈ ਜਿਹੜੇ ਕਹਿੰਦੇ ਨੇ ਪੈਸਿਆਂ ਵਾਸਤੇ ਮੋਰਚਾ ਲੱਗਿਆ। ਇੱਕ ਹੋਰ ਦੱਸ ਦਈਏ, ਕੁਛ ਕੁ ਵੀਰਾਂ ਨੇ ਕਹੀ ਵੀ ਇਹ ਗੱਲ ਵੀ ਹੁਣ ਬਹਿ ਗਿਆ ਟਾਵਰ ਤੇ, 9 ਸਾਲਾਂ ਦਾ ਕਿੱਥੇ ਸੀ? ਉਹ 9 ਸਾਲਾਂ ਦਾ ਤੁਹਾਡੇ ਮੂੰਹ ਬਣੀ ਦੇਖਦੇ ਸੀ। ਐਸਜੀਪੀਸੀ ਕੁਝ ਕਰੂਗੀ, ਟਕਸਾਲਾਂ ਕੁਝ ਕਰਨਗੀਆਂ, ਦਲ ਪੰਥ ਕੁਝ ਕਰੇਗਾ, ਕਿਸੇ ਤੋਂ ਕੁਝ ਨਹੀਂ ਹੋਇਆ। ਓਏ ਕੀ ਦੱਸੀਏ ਹੁਣ, ਇਹ ਇਹੋ ਜਿਹਾ ਨੈਗੇਟਿਵ ਸਿਰਦਾ, ਜਦੋਂ ਬੇਅਦਬੀ ਹੁੰਦੀ ਹੈ ਨਾ, ਕਿਹਾ ਕੀ ਜਾਂਦਾ ਵੀ ਯਾਰ ਇਹ ਤਾਂ ਰੋਜ਼ ਦਾ ਕੰਮ ਹੀ ਆ। ਜਦੋਂ ਇਹ ਗੱਲ ਆਖੀ ਜਾਂਦੇ ਨੇ ਸਿੱਖਾਂ ਵੱਲੋਂ ਤਾਂ ਕਾਲਜਾ ਵਲੂੰਧਰਿਆ ਜਾਂਦਾ ਵੀ ਯਾਰ ਗੁਰੂ ਦੀ ਬੇਅਦਬੀ ਹੋ ਗਈ, ਤੇ ਆਪਣੇ ਮਨ ਦੇ ਵਿੱਚ ਇਹ ਆ ਰਿਹਾ ਵੀ ਯਾਰ ਰੋਜ਼ ਦਾ ਕੰਮ ਹੈ। ਉਹ ਗੁਰੂ ਦੇ ਸਿੱਖ ਨੇ ਪੈਰ ਦੇ ਵਿੱਚ ਭਿੱਜ ਕੇ ਬੈਠਾਗਾ ਤੇ ਹੁਣ ਸਾਥ ਦੇਣ ਦਾ ਫਰਜ਼ ਆਪਣਾ ਬਣਦਾ ਹੈ। ਤੇ ਇੱਕ ਚੀਜ਼ ਹੋਰ, ਇਸ ਮੋਰਚੇ ਦੀ ਇੱਕ ਖੂਬਸੂਰਤੀ ਹੈ, ਸਾਡੇ ਜਿੰਨੇ ਇੱਥੇ ਆਗੂ ਲੱਗੇ ਨੇ, ਜਿਹੜੇ ਕਹਿੰਦੇ ਨਾ ਪੈਸੇ ਵਾਲਾ ਉਹ ਮਤਲਬ ਖਾਂਦੇ ਨੇ, ਇੱਥੇ ਸਾਡੇ ਵੀਰ ਜਿੱਥੇ ਇੱਥੇ ਨੇ, ਆ ਛੰਨਾ ਸਾਹਿਬ ਖੜੇ ਨੇ, ਇੱਥੇ ਸੰਘਾ ਜੀ ਨੇ, ਫੌਜੀ ਸਾਹਿਬ ਨੇ, ਇੱਥੇ ਕੋਈ ਪੈਸੇ ਦਾ ਮਸਲਾ ਨਹੀਂ। ਇੱਥੇ ਗੋਲਕ ਲਾਤੀ। ਕਿਉਂ ਲਾਤੀ? ਛੰਨਾ ਸਾਹਿਬ ਨੇ ਦੱਸਤਾ ਵੀ ਇੱਥੇ ਕੋਈ ਮਤਲਬ ਕਲੰਕ ਨਾ ਲੱਗੇ, ਜੋ ਵੀ ਹਿਸਾਬ ਕਿਤਾਬ ਹੈ ਇੱਥੇ ਬੋਰਡ ਤੇ ਲਿਖਿਆ ਜਾਂਦਾ ਹੈ ਵੀ ਕੱਲ੍ਹ ਨੂੰ ਕੋਈ ਉਂਗਲ ਨਾ ਚੱਕ ਦੇ। ਇੱਕ ਚੀਜ਼ ਹੋਰ ਦੱਸ ਦਈਏ, ਪਹਿਲਾਂ ਨੌਜਵਾਨੋ, ਖਾਸ ਕਰਕੇ ਤੁਹਾਨੂੰ ਹੈ, ਨੌਜਵਾਨਾਂ ਦਾ ਦਿਲ ਟੁੱਟਿਆ ਬਰਗਾੜੀ ਵਾਲੇ ਮੋਰਚਿਆਂ ਤੋਂ, ਨੌਜਵਾਨਾਂ ਦਾ ਦਿਲ ਟੁੱਟਿਆ ਜੋ ਪਹਿਲਾਂ ਗਦਾਰੀਆਂ ਹੋਈਆਂ। ਪਰ ਇੱਕ ਗੱਲ ਤੁਹਾਨੂੰ ਦੱਸ ਦਈਏ, ਵੱਧ ਚੜ੍ਹ ਕੇ ਇੱਥੇ ਆਇਆ ਕਰੋ। ਜਿੰਨੇ ਪੁਰਾਣੇ ਦਾਗ ਸਾਡੇ ਪੰਥ ਘਾਣਲ ਲੀਡਰਾਂ ਨੇ ਲਾਏ ਨੇ, ਸਾਰੇ ਦਾਗ ਇਸ ਗੁਰਜੀਤ ਸਿੰਘ ਫੌਜੀ ਨੇ ਧੋ ਦੇਣੇ ਨੇ ਹੁਣ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੰਨੀਆਂ ਬੇਨਤੀਆਂ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।